ਬੇਬੇ,
ਹਾਂ ਭਾਈ।
ਤੁਸੀਂ ਨਾ ਅੱਜ ਮੈਨੂੰ ਗੀਤ ਸੁਣਾਓ, ਮਤਲਬ ਕਿ ਵੀ ਕੋਈ ਸੁਹਾਗ ਸੁਣਦੀ ਹਾਂ।
ਜਦ ਕੁੜੀ ਦੀ ਦਾ ਵਿਆਹ ਹੁੰਦਾ ਕੁੜੀ ਦਾ, ਫਿਰ ਸਿਰ ਗੁੰਦਾਉਂਦੀ ਆ, ਉਹ ਗੀਤ ਸੁਣਾ।
ਉਹ ਸੁਣਾਉਂਗੇ?
ਹਾਂ।
ਵੀ ਸਿਰ ਗੁੰਦਣ ਵਾਲਾ?
ਸਿਰ ਗੁੰਦਣ ਵਾਲਾ।
ਅੱਛਾ ਬੀਬੀ, ਤੁਹਾਡਾ ਵੀ ਸਿਰ ਗੁੰਦਿਆ ਸੀ ਜਦੋਂ ਤੁਹਾਡਾ ਵਿਆਹ ਹੋਇਆ ਸੀ?
ਹੋਰ ਅਸੀਂ ਵੀ ਸਿਰ ਗੁੰਦਾਇਆ ਸੀ ਨੈਣ ਤੋਂ।
ਅੱਛਾ।
ਨੈਣ ਨੇ ਗੁੰਦਿਆ ਸੀ ਸਾਡਾ ਸਿਰ।
ਕਿਹੜਾ ਸਿਰ ਸੀਗਾ, ਕੀ ਨਾਂ ਸੀ ਉਹਦਾ ਸਿਰ ਦਾ ਜਿਹੜਾ ਤੁਹਾਡਾ ਗੁੰਦ ਕੇ ਗਏ ਸੀ? ਜਿਵੇਂ ਬੰਬੂ ਕਾਟ ਵਾਲਾ ਸਿਰ ਹੁੰਦਾ ਹੈ, ਪੀੜ੍ਹਾ ਵਾਲਾ ਸਿਰ ਹੁੰਦਾ ਹੈ।
ਇਹ ਤਾਂ ਸੱਗੀ ਫੁੱਲ ਪਾਉਂਦੀਆਂ ਨੇ, ਗੱਭੇ ਗੁੱਤ ਹੁੰਦੀ ਹੈਗੀ ਪਾਈ ਹੋਈ।
ਹੂੰ।
ਪਰਾਂਦੇ।
ਹਾਂ।
ਉਹ ਹੁੰਦਾ ਸਿਰ।
ਅੱਛਾ, ਇੱਕ ਬਘਿਆੜੀ ਵੀ ਪਾਇਆ ਕਰਦੇ, ਉਹ ਨਹੀਂ ਪਾਈ ਸੀ ਤੁਸੀਂ?
ਬਘਿਆੜੀ ਵੀ ਪਾਈ ਤੀ ਉੱਤੇ।
ਅੱਛਾ, ਤੁਹਾਡੇ ਕੋਲ ਬਘਿਆੜੀ ਵੀ ਸੀ ਹੈਂ?
ਉੱਤੋਂ ਦੀ, ਹਾਂ।
ਚਾਂਦੀ ਦੀ ਬਣੀ ਹੁੰਦੀ ਸੀ ਉਹ?
ਹਾਂ।
ਅੱਛਾ, ਵੀਡੀਆਂ ਗੁੰਦ ਕੇ ਹੈਂ।
ਹੂੰ।
ਅੱਛਾ, ਆਹ ਵਾਲਾ ਗੀਤ ਸੁਣਾਉਂਗੇ ਹੈਂ?
ਇਹ ਸੁਣਾਉਂਦੀ ਆ।
ਅੱਛਾ, ਵੀ ਉਹ ਕੁੜੀ ਨੂੰ ਮਤਲਬ ਕਿ ਵੀ
ਕੁੜੀ ਨੂੰ ਜਦ ਸਿਰ ਕਰਦੀਆਂ ਨੇ ਨਾ, ਫਿਰ ਕੁੜੀ ਨੂੰ ਪੁੱਛਦੀਆਂ ਨੇ, ਬੀਬੀ ਬੁੱਢੇ ਸੁਹਾਗਣੇ ਨੀ ਸਿਰ ਕਿਹੋ ਜਿਹਾ ਕਰੀਏ?
ਹਾਂ। ਅੱਛਾ।
ਉਹ ਕਹਿੰਦੀ ਆ, ਮੈਂ ਕੀ ਜਾਣਾ ਭੈਣਾ ਮੇਰੀ ਨੀ, ਮੇਰੀ ਬੇਬੇ ਨੂੰ ਪੁੱਛ ਲਓ।
ਅੱਛਾ।
ਗਾਹਾਂ ਦੀ ਗਾਹਾਂ ਮੇਰੀ ਭਾਬੀ ਨੂੰ ਪੁੱਛ ਲਓ, ਭੈਣਾਂ ਨੂੰ ਪੁੱਛ ਲਓ, ਐਂ ਕਹੀ ਜਾਂਦੀਆਂ ਨੇ।
ਅੱਛਾ।
ਹਾਂ।
ਆਹ ਵਾਲਾ ਗੀਤ ਹੈ?
ਇਹ ਗੀਤ ਹੈ।
ਅੱਛਾ, ਸੁਹਾਗ ਹੈ ਇਹ, ਹੈ ਨਾ?
ਸੁਹਾਗ ਹੈ।
ਚਲੋ ਫਿਰ ਸੁਣਾ ਦਿਓ ਭਾਈ ਸਾਨੂੰ। ਵੀ ਪਹਿਲਾਂ ਸਿਰ ਫਿਰ ਨੈਣ ਹੀ ਗੁੰਦਦੀ ਹੁੰਦੀ ਸੀ, ਹੈਂ?
ਹੂੰ, ਨੈਣ ਗੁੰਦਦੀ ਸੀ ਜਾਂ ਨੈਣ ਭਾਈ ਘਰੇ ਕੰਮ ਕਰਦੇ ਤੇ ਨੈਣ ਨਾਈ ਕਰਦੇ ਹੁੰਦੇ ਕੰਮ ਵਿਆਹ ਦਾ।
ਹੂੰ।
ਫਿਰ ਉਹ ਤੇ ਉਹ ਤੋਂ ਸਿਰ ਗਨਾਉਂਦੀ ਆ ਜਿੱਦੇ ਵਿਦਾ ਕਰਨੀ ਕੁੜੀ।
ਅੱਛਾ, ਵੀ ਜਦੋਂ ਸਹੁਰਿਆਂ ਨੂੰ ਜਾਣਾ ਹੁੰਦਾ ਸੀ ਕੁੜੀ ਨੂੰ ਉਦੋਂ ਸਿਰ ਗੁੰਦਦੇ ਸੀ, ਹੈਂ?
ਹਾਂ, ਉਦੋਂ ਸਿਰ ਗੁੰਦਦੀ ਹੁੰਦੀ। ਫਿਰ ਨੈਣ ਵੀ ਨਾਲ ਜਾਂਦੀ ਡੋਲਾ ਕ- ਲੈ ਕੇ, ਡੋਲੇ ਜਾਂਦੀਆਂ ਸੀ ਅੱਗੇ ਤਾਂ ਨੈਣਾਂ।
ਅੱਛਾ। ਅੱਛਾ। ਅੱਛਾ, ਨਾਲੇ ਕੁੜੀ ਦੇ ਜਾਣਾ ਹੁੰਦਾ ਸੀ ਉਹਨੇ।
ਹਾਂ, ਕੁੜੀ ਦੇ ਨਾਲੇ ਜਾਣਾ ਹੁੰਦਾ।
ਤੇ ਜਿਹੜੀਆਂ ਬੀਬੀ ਹੋਰ ਕੁੜੀਆਂ ਹੁੰਦੀਆਂ ਸੀ ਵਿਆਹ ਦੇ ਵਿੱਚ ਸਾਰੀਆਂ, ਉਹਨਾਂ ਦੇ ਵੀ ਸਿਰ ਗੁੰਦਦੀ ਹੋਊਗੀ ਫਿਰ ਨੈਣ ਤਾਂ ਸਾਰਿਆਂ ਦੇ ਸਿਰ ਬਣਾਉਂਦੀ ਹੋਊਗੀ।
ਉਹ ਸਿਰ ਫਿਰ ਹੋਰ ਨੈਣਾਂ ਤੋਂ ਲਾਉਂਦੀਆਂ ਤੀਆਂ।
ਅੱਛਾ, ਸੱਗੀ ਫੁੱਲ ਲਾ ਕੇ ਉੱਪਰ, ਹੈਂ?
ਹਾਂ, ਸੱਗੀ ਫੁੱਲ ਲਾ ਕੇ।
ਅੱਛਾ, ਜਿਹੜੀਆਂ ਵਿਆਹੀਆਂ ਹੁੰਦੀਆਂ ਸੀ ਨਵੀਆਂ ਨਵੀਆਂ, ਉਹ ਸਾਰੀਆਂ ਸਿਰ ਗੁੰਦਾਉਂਦੀਆਂ ਸੀ ਆਪਦੇ।
ਹਾਂ, ਨਵੀਆਂ ਨਵੀਆਂ ਉਹ ਆਪਦੇ ਸਿਰ ਪਹਿਲਾਂ ਗੁੰਦਾ ਦਿੰਦੀ ਆ, ਇਹ ਕੁੜੀ ਦਾ ਸਿਰ ਉਹਦੇ ਗੁੰਦਣਾ ਜਿੱਦੇ ਵਿਦਾ ਕਰਨੀ ਆ।
ਅੱਛਾ, ਉਹ ਪਹਿਲਾਂ ਹੀ ਗੁੰਦਦੇ ਸੀ ਉਹਨਾਂ ਦਾ?
ਹਾਂ, ਉਹ ਪਹਿਲਾਂ ਗੁੰਦਾ ਦਿੰਦੇ ਸੀ ਵਿਆਹ ਨੂੰ।
ਫਿਰ ਉਹ ਸਿਰ ਗੁੰਦਿਆ ਹੋਇਆ ਵੀ ਖਰਾਬ ਨਹੀਂ ਹੁੰਦਾ ਸੀ ਉਹਨਾਂ ਦਾ ਇੰਨੇ ਦਿਨਾਂ 'ਚ?
ਨਹੀਂ ਖਰਾਬ ਹੁੰਦਾ ਸੀ, ਇਹਦਾ ਹਫਤਾ ਹਫਤਾ ਸਿਰ ਰੱਖਦੀਆਂ ਤੀਆਂ। ਭੋਰਾ ਨਹੀਂ ਖਰਾਬ ਹੁੰਦਾ।
ਅੱਛਾ। ਅੱਛਾ ਅੱਛਾ।
ਹਾਂ।
ਪਹਿਲਾਂ ਮਤਲਬ ਇੱਦਾਂ ਦਾ ਰਿਵਾਜ਼ ਸੀਗਾ, ਕਿਉਂਕਿ ਪਹਿਲਾਂ ਪਾਰਲਰ ਵਗੈਰਾ ਤਾਂ ਹੁੰਦੇ ਨਹੀਂ ਸੀ, ਹੈ ਨਾ? ਕੋਈ ਤਿਆਰ ਕਰਨੀ ਆਉਂਦਾ ਸੀ ਕੁੜੀ ਨੂੰ ਨਾ, ਜਿਵੇਂ ਅੱਜ ਕੱਲ੍ਹ ਤਾਂ ਤਿਆਰ ਹੋ ਕੇ ਆਉਂਦੀਆਂ ਨੇ ਨਾ।
ਨਾ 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 ਨਾ। ਨਾ ਨਾ, ਇਹ ਕੋਈ ਕੰਮ ਨਹੀਂ ਤੀ, ਘਰੇ ਕੁੜੀ ਨੂੰ ਤਿਆਰ ਕਰਨਾ, ਮਹਿੰਦੀ ਲਾਉਣੀ ਹੱਥਾਂ 'ਤੇ ਦੂਏ ਲੋਟ।
ਹੂੰ।
ਹੁਣ ਤਾਂ ਸਾਰੇ ਲੱਤਾਂ 'ਤੇ ਪੈਰਾਂ 'ਤੇ ਸਾਰੇ ਲਾਉਂਦੀਆਂ ਨੇ।
ਅੱਛਾ।
ਪਹਿਲਾਂ ਹੈ ਹੀ ਨਹੀਂ ਸੀ ਇਹੋ ਜਿਹਾ ਕੰਮ। ਨਾ, ਸਹੀ ਗੱਲ ਹੈ।
ਪਹਿਲਾਂ ਤਾਂ ਹੱਥਾਂ 'ਤੇ ਵੀ ਮਹਿੰਦੀ ਲਾ ਦਿੰਦੇ ਸੀ, ਹੈ ਨਾ?
ਹੱਥਾਂ 'ਤੇ ਆ ਹੁੰਦੇ, ਨਹੁੰਆਂ 'ਤੇ ਆ ਗੁੱਠੇ, ਜਿਹੜੀਆਂ ਉਂਗਲ ਆ ਗੁੱਠਾਂ ਨੇ ਤਹਾਂ ਇੱਥੇ ਤੱਕ ਹੁੰਦੀ ਬਸ ਮਹਿੰਦੀ।
ਹਾਂ। ਹਾਂ। ਹਾਂ, ਬਸ ਟਿੱਕੇ ਧਰੇ ਹੁੰਦੇ ਸੀ, ਹੈ ਨਾ?
ਹਾਂ ਹਾਂ।
ਹਾਂ, ਐਂ ਲਾਇਆ ਕਰਦੇ, ਸਹੀ ਗੱਲ ਹੈ।
ਇਹ ਨਹੀਂ ਹੁੰਦੀ।
ਹੁਣ ਤਾਂ ਬਹੁਤ ਮਹਿੰਦੀ ਲਾਉਂਦੀਆਂ ਨੇ।
ਪੈਰ ਆ ਪੈਰਾਂ ਨੂੰ ਬਸ ਲਾ ਦਿੰਦੀਆਂ ਸੀਆਂ।
ਹੂੰ।
ਹੁਣ ਤਾਂ ਮਹਿੰਦੀ ਪੰਜ ਪੰਜ ਛੇ ਛੇ ਹਜ਼ਾਰ ਦਿੰਦੀਆਂ ਨੇ।
ਸਹੀ ਗੱਲ ਹੈ। ਹੁਣ ਤਾਂ ਸਾਰੇ ਮਤਲਬ ਕਿ ਪਾਰਲਰ 'ਚ ਹੀ ਤਿਆਰ ਹੋ ਕੇ ਆਉਂਦੀ ਹੈ ਕੁੜੀ।
ਅੱਗੇ ਘਰੇ ਨਾ ਨਾ ਕੋਈ ਜਦ ਕੋਈ ਪਾਰਲਰ ਨਹੀਂ ਤੇ ਪੁਰਲਰ ਨਹੀਂ ਤੇ ਹੁੰਦੇ, ਘਰੇ ਨਿਆਣ ਨਿਆ ਸਿਰ ਗੁੰਦਣਾ।
ਪਹਿਲਾਂ ਤਾਂ ਨੈਣ ਤਿਆਰ ਕਰਦੀ ਸੀ। ਹੂੰ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਬੇਬੇ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਬੇਬੇ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਪਾਬੋ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਪਾਬੋ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਭੈਣਾਂ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਭੈਣਾਂ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀ ਓ ਨੀ ਮੇਰੀ ਚਾਚੀ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਚਾਚੀ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਤਾਈ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਤਾਈ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਭੂਆ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਭੂਆ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਮਾਮੀ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਮਾਮੀ ਨੂੰ ਪੁੱਛ ਲੋ। ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ, ਬੀਬੀ ਬੁੱਢ ਸੁਹਾਗਣੇ ਨੀ ਸਿਰ ਕਿਹਾ ਜਾ ਕਰੀਏ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਮਾਸੀ ਨੂੰ ਪੁੱਛ ਲੋ। ਮੈਂ ਕੀ ਜਾਣਾ ਭੈਣੋ ਮੇਰੀਓ ਨੀ ਮੇਰੀ ਮਾਸੀ ਨੂੰ ਪੁੱਛ ਲਓ। ਹਾਂਜੀ, ਇਹ ਸੁਹਾਗ ਤੁਹਾਨੂੰ ਕਿਵੇਂ ਲੱਗਿਆ ਜੀ? ਸਾਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ।
ਅਤੇ ਸਾਰੇ ਮਤਲਬ ਕਿ ਰਸਮਾਂ ਦੇ ਗੀਤ ਆਪਾਂ ਨੂੰ ਗਾਉਣੇ ਚਾਹੀਦੇ ਨੇ। ਅਤੇ ਵਿਆਹ ਸ਼ਾਦੀਆਂ ਦੇ ਵਿੱਚ ਦੇਖੋ ਕਿੰਨਾ ਪਿਆਰਾ ਗੀਤ ਬੇਬੇ ਨੇ ਦੱਸਿਆ ਕਿ ਪਹਿਲਾਂ ਸਿਰ ਗੁੰਦਿਆ ਕਰਦੇ ਸੀ ਕੁੜੀ ਦਾ, ਅਤੇ ਸਾਰੀਆਂ ਸਹੇਲੀਆਂ, ਸ਼ਰੀਕਾ ਕਬੀਲਾ ਸਾਰਾ ਇਕੱਠਾ ਹੋ ਕੇ ਅਤੇ ਆਪਣਾ ਨੈਣ ਆਉਂਦੀ ਸੀ ਸਿਰ ਗੁੰਦਣ ਵਾਸਤੇ, ਅਤੇ ਬਹੁਤ ਸੋਹਣਾ ਸਿਰ ਬਣਾਇਆ ਜਾਂਦਾ ਸੀ ਕੁੜੀ ਦਾ, ਵਿਆਹ ਵਾਲੀ ਦਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅਤੇ ਇੱਕ ਚੈਨਲ ਸਾਡਾ ਹੋਰ ਚੱਲਦਾ ਜੀ, ਮਹਿਕ ਦੀਆਂ ਤੰਦਾਂ, ਉਸ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਅਤੇ ਉਸ 'ਤੇ ਵੀ ਮੇਰੀ ਵੀਡੀਓ 'ਚ ਪਾਈਆਂ ਹੁੰਦੀਆਂ ਨੇ, ਤੁਸੀਂ ਜ਼ਰੂਰ ਉਸ ਵੀਡੀਓ ਨੂੰ ਜ਼ਰੂਰ ਸੁਣਨਾ ਜੀ। ਅਤੇ ਅੱਗੇ ਤੋਂ ਅੱਗੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।